ਅੱਡਾ ਜੀ ਪਤਾ ਤਾਂ ਇਹਨਾਂ ਦਾ ਲੱਗ ਗਿਆ ਆ ਤੇ ਮਜਬੂਰੀ ਹੈ, ਚਾਹੇ ਸੁਬਾਹ ਹੀ ਕਰ ਦਿੰਦੇ, ਫਿਰ ਇੰਨਾ ਖੱਜਲ ਖਰਾਬ ਤਾਂ ਨਾ ਕਰਦੇ।
ਜਾਵਾਂਗੇ ਕਿਵੇਂ? ਭਗਵੰਤ ਮਾਨ ਨੇ ਚੰਗਾ ਕੰਮ ਕਰਿਆ ਇਹ। ਅਸੀਂ ਹੁਣ ਕੋਈ ਨਾ ਕੋਈ ਹੀਲਾ ਤਾਂ ਕਰਾਂਗੇ ਪੁੱਤ। ਉੱਤੋਂ ਰਾਤ ਪੈਂਦੀ ਜਾਂਦੀ ਹੈ, ਜਨਾਨੀਆਂ ਅਸੀਂ ਹੈਗੀਆਂ।
ਕਹਿ ਰਹੇ ਨੇ ਵੀ ਧਰਨਾ ਲੱਗ ਗਿਆ, ਧਰਨਾ ਲੱਗ ਗਿਆ। ਸਾਨੂੰ ਸਮਝ ਨਹੀਂ ਆਈ ਪਹਿਲੇ ਵੀ ਕਿਸ ਕਾਰਨ ਧਰਨਾ ਲੱਗਿਆ। ਦੇਖੋ ਜੀ, ਫ੍ਰੀ ਵਾਲਾ ਚੱਕਰ ਕੋਈ ਖਾਸ ਪਸੰਦ ਨਹੀਂ ਹੈ ਕਿਸੇ ਨੂੰ। ਲੇਡੀਜ਼ ਦਾ ਰਸ਼ ਬਹੁਤ ਜ਼ਿਆਦਾ ਹੈ। ਹਾਂ, ਮਜਬੂਰੀ ਤਾਂ ਚਲੋ ਕਿਸੇ ਨੂੰ ਕਿਸੇ ਨੂੰ ਜਾਣਾ ਪੈਂਦਾ ਤਾਂ ਠੀਕ ਹੈ, ਕੋਈ ਜਾਏ। ਬਾਕੀ ਕਈ ਇਹ ਹੁੰਦਾ ਫ੍ਰੀ ਦੇ ਕਰਕੇ ਵਿਹਲੇ ਵੀ ਟੁਰੇ ਪਏ ਹੈ।
ਅੱਜ Ludhiana ਦੇ ਵਿੱਚ PRTC ਅਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ Ludhiana ਦੇ ਸਾਰੇ Bus Stand ਬੰਦ ਕੀਤੇ ਗਏ, ਜਿੱਥੇ ਇਸ ਮੌਕੇ ਪਨਬਸ ਅਤੇ PRTC ਦੇ ਮੁਲਾਜ਼ਮਾਂ ਵੱਲੋਂ ਸਾਰੇ ਬੱਸਾਂ ਰੋਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਲੋਕ ਪੈਦਲ ਜਾਣ ਲਈ ਵੀ ਮਜਬੂਰ ਹੋ ਗਏ। ਉੱਥੇ ਇਸ ਮੌਕੇ PRTC ਅਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਤਨਖਾਹਾਂ ਉਹਨਾਂ ਨੂੰ ਨਹੀਂ ਮਿਲਣਗੀਆਂ, ਉਦੋਂ ਤੱਕ ਇਹ ਪ੍ਰਦਰਸ਼ਨ ਚੱਲੇਗਾ। ਅਤੇ ਉੱਥੇ ਇਸ ਮੌਕੇ ਖੱਜਲ ਖੁਆਰ ਹੋ ਰਹੇ ਲੋਕਾਂ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ। ਉੱਥੇ ਹੀ ਪ੍ਰਦਰਸ਼ਨਕਾਰੀਆਂ ਵੱਲੋਂ ਕਿਹਾ ਗਿਆ ਕਿ ਸਾਡੀਆਂ ਘੱਟ ਤਨਖਾਹਾਂ ਹੋਣ ਦੇ ਬਾਵਜੂਦ ਵੀ ਸਰਕਾਰਾਂ ਉਹਨਾਂ ਦੀਆਂ ਤਨਖਾਹਾਂ ਦੇਣ ਦੇ ਵਿੱਚ ਨਾਕਾਮ ਹਨ। ਉੱਥੇ ਇਸ ਮੌਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਉਹਨਾਂ ਦੀਆਂ ਤਨਖਾਹਾਂ ਉਹਨਾਂ ਦੇ ਖਾਤੇ ਵਿੱਚ ਨਹੀਂ ਪੈਣਗੀਆਂ, ਉਦੋਂ ਤੱਕ ਇਹ ਪ੍ਰਦਰਸ਼ਨ ਚੱਲੇਗਾ।
ਅਸੀਂ ਆਏ ਆ ਇਧਰੋਂ ਆਪਣੇ ਜਗਰਾਵਾਂ ਕੰਨੀ ਤੋਂ, ਜਾਣਾ ਅਸੀਂ ਮਾਛੀਵਾੜੇ ਆ।
ਅੱਛਾ ਜੀ, ਹੁਣ ਕੀ ਕਿਹੜੀ ਖੱਜਲ ਹੋ ਰਹੀ ਹੈ? ਬੱਸਾਂ ਬੰਦ ਕਰਤੀਆਂ?
ਦੰਦਾ ਲਿਜਾਂਦੇ ਹੀ ਨਹੀਂ ਹੈਗੇ, ਹੁਣ ਕਰੀਏ ਕੀ? ਬਹੁਤ ਚਿਰ ਦੇ ਬੈਠੇ ਆ।
ਅੱਛਾ ਜੀ,
ਪਤਾ ਲੱਗਿਆ ਕਾਹਦੇ ਲਈ ਇਹ ਬੰਦ ਕੀਤਾ ਇਹਨਾਂ ਨੇ?
ਕੀ ਪਤਾ ਪੁੱਤ ਇਹਨਾਂ ਦਾ, ਇਹਨਾਂ ਨੂੰ ਹੀ ਪਤਾ।
ਸੁਬਾਹ ਹੀ ਕਰ ਦਿੰਦੇ ਬੰਦ।
ਅੱਛਾ, ਹੁਣ ਬੰਦ ਹੈਗਾ ਜੀ?
ਬੰਦ ਕਹਿੰਦੇ ਆ ਹੁਣ ਦੱਸ।
ਹੁਣ ਕੀ ਤੁਰ ਕੇ ਜਾ ਰਹੇ ਹੋ ਤੁਸੀਂ ਦੂਰ ਤੱਕ?
ਅਸੀਂ ਹੁਣ ਕੋਈ ਨਾ ਕੋਈ ਹੀਲਾ ਤਾਂ ਕਰਾਂਗੇ ਪੁੱਤ। ਉੱਤੋਂ ਰਾਤ ਪੈਂਦੀ ਜਾਂਦੀ ਹੈ, ਜਨਾਨੀਆਂ ਅਸੀਂ ਹੈਗੀਆਂ, ਜਾਵਾਂਗੇ ਕਿਵੇਂ? ਭਗਵੰਤ ਮਾਨ ਨੇ ਚੰਗਾ ਕੰਮ ਕਰਿਆ ਇਹ।
ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਹੋਰ ਕਿਤੇ ਸੌਖਾ? ਕੋਈ ਤਾਂ ਗੱਡੀ ਲਾਓ, ਪ੍ਰਾਈਵੇਟ ਲਾ ਦਿਓ, ਨਾ ਸਰਕਾਰੀ ਲਾਓ।
ਸਾਰੀਆਂ ਹੀ ਬੰਦ ਨੇ ਕਹਿੰਦੇ, ਪ੍ਰਾਈਵੇਟ ਵੀ, ਬੱਸ ਅੱਡਾ ਹੀ ਬੰਦ ਕਰ ਦਿੱਤਾ ਗਿਆ ਹੈ। ਤਨਖਾਹਾਂ ਨਹੀਂ ਪਈਆਂ ਕਹਿੰਦੇ ਸਾਡੀਆਂ।
ਅੱਛਾ, ਚੱਲ ਫੇਰ ਕਿਹੜਾ ਪੁੱਤ ਤਨਖਾਹ ਮਿਲਣ ਲੱਗੇ ਜਨਤਾ ਨੂੰ, ਤਾਂ ਕਿਸੇ ਕੰਢੇ ਲਾਓ।
ਅਸੀਂ ਜਾਣਾ ਜੀ ਫਰੀਦਕੋਟ ਤੋਂ ਅੱਗੇ, ਚੰਡੀਗੜ੍ਹ ਤੋਂ ਆਏ ਆ ਜੀ।
ਅੱਛਾ ਜੀ, ਹੁਣ ਕਾਫੀ ਖੱਜਲ ਹੋਣਾ ਪੈ ਰਿਹਾ ਕੀ?
ਇੱਥੇ ਤਾਂ ਜੀ ਹੁਣ ਘੰਟੇ ਤੋਂ ਉੱਪਰ ਹੋ ਗਿਆ ਜੀ।
ਅੱਛਾ ਜੀ, ਅੱਡਾ ਬੰਦ ਹੈ ਜੀ।
ਪਤਾ ਲੱਗਿਆ ਅੱਡਾ ਕਿਉਂ ਬੰਦ ਕੀਤਾ ਗਿਆ?
ਅੱਡਾ ਜੀ ਪਤਾ ਤਾਂ ਇਹਨਾਂ ਦਾ ਲੱਗ ਗਿਆ ਆ ਤੇ ਮਜਬੂਰੀ ਹੈ, ਚਾਹੇ ਸੁਬਾਹ ਹੀ ਕਰ ਦਿੰਦੇ, ਫਿਰ ਇੰਨਾ ਖੱਜਲ ਖਰਾਬ ਤਾਂ ਨਾ ਕਰਦੇ ਨਾ।
ਹੁਣ ਅੱਡਾ ਬੰਦ ਹੈ, ਕਾਫੀ ਖੱਜਲ ਹੋ ਰਹੇ ਹੋ।
ਖੱਜਲ ਹੀ ਆ ਜੀ, ਗਾਂਹ ਵੀ ਜਾਣਾ, ਗਾਂਹ ਬੱਸਾਂ ਲੰਘ ਜਾਣੀਆਂ। ਜੇ ਤਾਂ ਸੁਬਾਹ ਦਾ ਕੀਤਾ ਹੁੰਦਾ ਤਾਂ ਫਿਰ ਤਾਂ ਆਪੇ ਕੋਈ ਅਰੇਂਜਮੈਂਟ, ਅਗਲਾ ਉੱਥੇ ਬੈਠਾ ਰਹਿੰਦਾ, ਨਾ ਹਿਲਦਾ ਅੱਗੇ ਕਿ ਨਹੀਂ।
ਇਹ ਆਂਦੇ ਅਸੀਂ ਪਹਿਲਾਂ ਦਿੱਤਾ, ਫਿਰ ਤੜਕੇ ਸੁਬਾਹ ਕਰ ਦਿੰਦੇ ਇਹ ਬੰਦ।
ਸਹੀ ਗੱਲ ਆ।
ਉਹ ਆਪੇ ਨਾ ਆਉਂਦੇ ਇੱਥੇ ਅਸੀਂ।
ਨਮਸਕਾਰ ਜੀ।
ਮੈਡਮ, ਕੀ ਨਾਮ ਹੈ?
ਮੈਂ ਮਿਸਿਸ ਕਪੂਰ।
ਜੀ ਮੈਡਮ, ਕਿੱਥੇ ਜਾਣਾ ਸੀਗਾ ਤੁਸੀਂ ਇਸ ਟਾਈਮ?
ਅਸੀਂ ਚੰਡੀਗੜ੍ਹ ਜਾਣਾ ਸੀ।
ਤੇ ਇਹ ਦਿੱਕਤ ਆ ਰਹੀ ਹੈ ਹੁਣ?
ਤਾਂ ਅਸੀਂ ਪੌਣਾ ਘੰਟਾ ਬੱਸ 'ਚ ਬੈਠ ਬੈਠ ਕੇ ਉਤਰੇ ਹਾਂ ਜੀ, ਤਾਂ ਕਹਿ ਰਹੇ ਨੇ ਵੀ ਧਰਨਾ ਲੱਗ ਗਿਆ, ਧਰਨਾ ਲੱਗ ਗਿਆ। ਸਾਨੂੰ ਸਮਝ ਨਹੀਂ ਆਈ ਪਹਿਲੇ ਵੀ ਕਿਸ ਕਾਰਨ ਧਰਨਾ ਲੱਗਿਆ।
ਲੱਗਿਆ ਪਤਾ ਕਿਸ ਕਰਕੇ ਹੈ?
ਹਾਂ, ਜਦ ਉਤਰੇ ਹਾਂ ਤਾਂ ਕਹਿ ਰਹੇ ਹਾਂ ਕਿ ਤਨਖਾਹਾਂ ਨਹੀਂ ਆਈਆਂ, 3 ਮਹੀਨੇ ਹੋ ਗਏ, ਔਰ ਉਹਨਾਂ ਨੇ ਕਿਹਾ ਸੀ ਕੱਲ੍ਹ ਤੱਕ ਤਨਖਾਹਾਂ ਪਹੁੰਚ ਜਾਣਗੀਆਂ, ਤਨਖਾਹਾਂ ਨਹੀਂ ਪਹੁੰਚੀਆਂ। ਇਹ ਪਰੇਸ਼ਾਨੀ ਆ ਰਹੀ ਹੈ, ਬਹੁਤ ਲੋਕਾਂ ਨੂੰ ਪਰੇਸ਼ਾਨੀ ਆ ਰਹੀ।
ਜੀ, ਕੀ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਜਾਂ ਤਨਖਾਹ ਜਿਹੜੀ ਪਈ ਨਹੀਂ?
ਦੇਖੋ ਜੀ, ਫ੍ਰੀ ਵਾਲਾ ਚੱਕਰ ਕੋਈ ਖਾਸ ਪਸੰਦ ਨਹੀਂ ਹੈ ਕਿਸੇ ਨੂੰ। ਲੇਡੀਜ਼ ਦਾ ਰਸ਼ ਬਹੁਤ ਜ਼ਿਆਦਾ ਹੈ। ਹਾਂ, ਮਜਬੂਰੀ ਤਾਂ ਚਲੋ ਕਿਸੇ ਨੂੰ ਕਿਸੇ ਨੂੰ ਜਾਣਾ ਪੈਂਦਾ ਤਾਂ ਠੀਕ ਹੈ, ਕੋਈ ਜਾਏ। ਬਾਕੀ ਕਈ ਇਹ ਹੁੰਦਾ ਫ੍ਰੀ ਦੇ ਕਰਕੇ ਵਿਹਲੇ ਵੀ ਟੁਰੇ ਪਏ ਹੈ। ਇਸ ਕਰਕੇ ਕਿਰਾਇਆ ਭਾਵੇਂ ਘੱਟ ਕਰ ਦੇਣ, ਪਰ ਥੋੜ੍ਹੇ ਪੈਸੇ ਲੈਣੇ ਚਾਹੀਦੇ ਹੈ ਤਾਂ ਕਿ ਹਰ ਬੰਦਾ ਘਰੋਂ ਨਿਕਲਣ ਲੱਗਿਆ ਸੋਚੇ ਕਿ ਅਸੀਂ ਜਾਈਏ ਕਿ ਨਾ ਜਾਈਏ।
ਜੀ, ਜਿਹੜਾ ਹੁਣ ਇਹਨਾਂ ਨੇ ਬੰਦ ਕੀਤਾ ਵਾ, ਉਹ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ?
ਇਹ ਪਰੇਸ਼ਾਨੀ ਨਾ ਆਏ। ਇਹ ਤਾਂ ਨਜਾਇਜ਼ ਹੀ ਹੈ। ਗੱਲ ਸੁਣੋ, ਹੁਣ ਇੱਕਦਮ ਬੱਸਾਂ 'ਚ ਬਿਠਾਇਆ ਹੋਇਆ, ਇੱਕਦਮ ਹੀ ਕਹਿਤਾ ਜੀ ਧਰਨਾ ਲੱਗਿਆ, ਧਰਨਾ ਲੱਗ ਗਿਆ ਜੀ, ਜਾ ਨਹੀਂ ਸਕਦੀਆਂ ਬੱਸਾਂ। ਔਰ ਪੌਣਾ ਘੰਟਾ ਅਸੀਂ ਬੱਸ 'ਚ ਬੈਠ ਬੈਠ ਕੇ ਉਤਰੇ ਹਾਂ।
ਪਰੇਸ਼ਾਨੀ ਆਏਗੀ ਹੁਣ?
ਪਰੇਸ਼ਾਨੀ ਆਈ ਹੈ। ਹੁਣ ਅਸੀਂ ਕਿਸ ਤਰ੍ਹਾਂ ਜਾਵਾਂਗੇ ਘਰ ਤੱਕ? ਜਿਨ੍ਹਾਂ ਦਾ ਕੋਈ ਇੱਥੇ ਨਹੀਂ ਰਹਿੰਦਾ, ਉਹ ਕਿਸ ਤਰ੍ਹਾਂ ਪਹੁੰਚਣ ਆਪਣੇ ਟਿਕਾਣੇ ਤੇ?
ਜਦ ਤੱਕ ਤਨਖਾਹਾਂ ਨਹੀਂ ਆਉਗੀਆਂ, ਅਸੀਂ ਅੱਗੇ ਨਹੀਂ ਜਾਣਾ।
ਤੇ ਤੁਹਾਡੀ ਕਿੰਨੀ ਕੁ ਉਮਰ ਹੈ ਜੀ? ਕਿੱਥੋਂ ਆਏ ਤੁਸੀਂ, ਕਿੱਥੇ ਜਾਣਾ ਸੀ ਅੱਗੇ?
ਅਸੀਂ ਤਾਂ ਪੁੱਤ 75 ਸਾਲ ਦੇ ਹਾਂ, ਅਸੀਂ ਹੁਸ਼ਿਆਰਪੁਰ ਜਾਣਾ।
ਅੱਛਾ, ਤਾਂ ਲੱਗਦਾ ਨਹੀਂ ਦਿੱਕਤ ਤੁਹਾਨੂੰ ਜਿੱਦਾਂ ਹੁਣ ਆਏ ਹੋ?
ਦਿੱਕਤ ਹੀ ਆ ਪੁੱਤ, ਅੱਧੇ ਘੰਟੇ ਦੇ ਖੜੇ ਆ।
ਕੀ ਕਹਿੰਦੇ ਬੱਸਾਂ ਵਾਲੇ, ਕਹਿੰਦੇ ਕੀ ਪਏ ਨੇ ਕਿ ਉਹ ਬੰਦ ਕੀਤਾ ਬੱਸ?
ਉਹ ਕਹਿੰਦੇ ਤਨਖਾਹਾਂ ਨਹੀਂ ਮਿਲੀਆਂ, ਤਨਖਾਹਾਂ ਨਹੀਂ ਮਿਲੂਗੀਆਂ, ਅਸੀਂ ਜਾਣਾ ਨਹੀਂ।
ਵੱਡੀ ਖੱਜਲ ਖਰਾਬੀ ਹੋ ਰਹੀ ਹੈ ਜੀ।
ਹਾਂਜੀ, ਖੱਡੀ ਖੱਜਲ ਖਰਾਬ ਹੀ ਆ। ਇਹਨਾਂ ਦਾ ਕੀ ਜਾਂਦਾ, ਉਹ ਤਾਂ ਖੜੇ ਆ, ਮਰਦੇ ਤਾਂ ਅਸੀਂ ਆਮ ਆਦਮੀ ਪਏ ਆ ਪੁੱਤ। ਕਿੱਥੇ ਜਾਓਗੇ? ਬਜ਼ੁਰਗ ਆਦਮੀ ਆ, ਅੱਗੇ ਹਨੇਰਾ ਹੋ ਗਿਆ, ਜਾਣਾ ਕਿੱਦਾਂ ਘਰ ਆ? ਸਾਨੂੰ ਇਹਨਾਂ ਨੇ ਛੱਡ ਦੇਣਾ ਕਿਤੇ।
ਜੀ, ਕੀ ਨਾਮ?
Sukhwinder Singh ji, vice president, Ludhiana depot.
ਅੱਛਾ, ਕੀ ਗੱਲਬਾਤ ਹੋਈ ਬਾਈ ਜੀ?
ਗੱਲਬਾਤ ਇਹ ਹੈ ਜੀ, ਅਸੀਂ ਪਨਬਸ ਦੇ ਕੱਚੇ ਮੁਲਾਜ਼ਮ ਹਾਂ।
ਅੱਛਾ ਜੀ।
ਜੋ ਕਿ 15 17 17 ਸਾਲ ਤੋਂ ਲਗਾਤਾਰ ਜਿਹੜਾ ਹੈਗਾ ਪਨਬਸ ਦੇ ਵਿੱਚ ਕੱਚੇ ਤੌਰ ਤੇ ਕੰਮ ਕਰਦੇ ਹਾਂ, ਠੇਕੇਦਾਰੀ ਸਿਸਟਮ ਦੇ ਅਧੀਨ। ਸਾਡੀਆਂ ਜਿਹੜੀਆਂ ਤਨਖਾਹਾਂ ਨੇ ਬਹੁਤ ਹੀ ਜ਼ਿਆਦਾ ਘੱਟ ਨੇ ਪਹਿਲਾਂ ਹੀ, ਉਹ ਸਾਰਿਆਂ ਨੂੰ ਪਤਾ, ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਵੀ ਗੱਲਬਾਤ ਹੁੰਦੀ ਰਹਿੰਦੀ ਹੈ ਸਰਕਾਰ ਤੱਕ, ਸਾਰੀ ਗੱਲਬਾਤ ਤੁਸੀਂ ਪਹੁੰਚਾਉਂਦੇ ਹੋ ਸਾਡੀ। ਤੇ ਬੜੀਆਂ ਘੱਟ ਤਨਖਾਹਾਂ ਹੋਣ ਦੇ ਬਾਵਜੂਦ ਵੀ ਜਿਹੜੀ ਸਰਕਾਰ ਆ ਸਾਡੀਆਂ ਤਨਖਾਹਾਂ ਦੇਣ ਦੇ ਵਿੱਚ ਇਸ ਟਾਈਮ ਜਿਹੜੀ ਹੈਗੀ ਆ ਉਹ ਨਾਕਾਮ ਆ। ਅੱਗੇ 10 ਤਰੀਕ ਨੂੰ, 12 ਨੂੰ ਸਾਡੀਆਂ ਤਨਖਾਹਾਂ ਜਿਹੜੀਆਂ ਖਾਤਿਆਂ 'ਚ ਪੈ ਜਾਂਦੀਆਂ ਸੀ। ਇਸ ਵਾਰ ਜਿਹੜੀ ਤਨਖਾਹ 2 ਮਹੀਨਿਆਂ ਦੀ ਸਾਡੀ ਤਨਖਾਹ ਜਿਹੜੀ ਰੁਕੀ ਹੋਈ ਆ। ਲਗਾਤਾਰ ਸਰਕਾਰ ਨਾਲ ਗੱਲਬਾਤ ਚੱਲ ਰਹੀ ਆ, ਪਰ ਜਿਹੜਾ ਸਰਕਾਰ ਆ ਸਾਡੀਆਂ ਤਨਖਾਹਾਂ ਪਾਉਣ ਦੇ ਵਿੱਚ ਬਿਲਕੁਲ ਉਹ ਫੇਲ ਆ, ਜਿਸ ਕਾਰਨ ਸਾਨੂੰ ਕੱਲ੍ਹ ਦਾ ਅਸੀਂ ਬੰਦ ਕਰਨ ਦਾ ਅੱਡਿਆਂ ਤੇ ਧਰਨੇ ਦੇਣ ਦਾ ਸਾਡਾ ਪ੍ਰੋਗਰਾਮ ਸੀਗਾ, ਜੋ ਕਿ ਸਰਕਾਰ ਦਾ ਭਰੋਸਾ ਦੇਣ ਤੋਂ ਬਾਅਦ ਸਾਡੀ ਮੈਨੇਜਮੈਂਟ ਦੇ ਅਸੀਂ ਉਹ ਆਪਣਾ ਪ੍ਰੋਗਰਾਮ ਜਿਹੜਾ ਪੋਸਟਪੋਨ ਕਰ ਦਿੱਤਾ ਸੀ। ਪਰ ਅੱਜ ਸ਼ਾਮ ਹੋ ਚੁੱਕੀ ਆ, ਹਾਲੇ ਤੱਕ ਜਿਹੜੀਆਂ ਤਨਖਾਹਾਂ ਨੇ ਸਾਡੀਆਂ ਨਹੀਂ ਪਈਆਂ, ਜਿਸ ਕਾਰਨ ਸਾਨੂੰ ਇਹ ਫੇਰ ਤੋਂ ਜਿਹੜਾ ਸਾਡਾ ਪੋਸਟਪੋਨ ਕੀਤਾ ਪ੍ਰੋਗਰਾਮ ਸੀ, ਉਹ ਸਟੈਂਡ ਕਰਨਾ ਪਿਆ।
ਹੁਣ ਕੀ ਐਕਸ਼ਨ ਲਿਆ ਗਿਆ ਤੁਹਾਡੇ ਵੱਲੋਂ?
ਸਾਡਾ ਐਕਸ਼ਨ ਇਹੀ ਹੈ ਜੀ, ਜਦ ਤੱਕ ਸਾਡੀਆਂ ਤਨਖਾਹਾਂ ਨਹੀਂ ਪਾਉਂਦੇ, Bus Stand ਨੇ ਜਿਹੜੇ ਪੂਰੇ Punjab ਦੇ ਵਿੱਚ, ਉਹ ਮੁਕੰਮਲ ਤੌਰ ਤੇ ਜਥੇਬੰਦੀ ਵੱਲੋਂ ਬੰਦ ਕੀਤੇ ਗਏ।
ਕਦੇ ਪਹਿਲਾਂ ਵੀ ਇਦਾਂ ਦੇ ਹਾਲਾਤ ਬਣੇ ਆ ਸਰਕਾਰ ਤੋਂ, ਅਜਿਹੀ ਸਰਕਾਰ ਤੋਂ ਪਹਿਲਾਂ ਵੀ ਤਨਖਾਹ ਨਹੀਂ ਹੋਈਆਂ ਟਾਈਮ ਤੇ ਜਾਂ ਤੁਹਾਨੂੰ ਦਿੱਕਤ ਆ ਰਹੀਆਂ ਹੋਣ?
ਦੇਖੋ ਜੀ, ਬਹੁਤ ਵਾਰ ਹੋਇਆ, ਕਿਉਂਕਿ ਸਰਕਾਰਾਂ ਤਾਂ ਸਾਰੀਆਂ ਹੀ ਜਦੋਂ ਵੋਟਾਂ ਲੈਣੀਆਂ ਆਉਂਦੀਆਂ ਨੇ ਤਾਂ ਬੜੀਆਂ ਬੜੀਆਂ ਗੱਲਾਂ ਕਰਦੇ ਨੇ ਕਿ ਠੇਕੇਦਾਰੀ ਸਿਸਟਮ ਬੰਦ ਕਰ ਦਿਆਂਗੇ। ਤੁਸੀਂ ਆਪ ਸਾਰੇ ਮੇਰੇ ਭਰਾ ਸੂਝਵਾਨ ਹੋ, ਸਾਰੇ ਇਹ ਗੱਲਾਂ ਤੁਸੀਂ ਦੇਖਦੇ ਹੋ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤਾਈਂ ਇਹ ਗੱਲਾਂ ਜਾਂਦੀਆਂ ਨੇ। ਸੋ ਸਾਡੇ Punjab ਦੀ ਜਿਹੜੀ ਜਵਾਨੀ ਆ, ਸਾਡੇ ਭੈਣ ਭਰਾ, ਉਹ ਅੱਜ ਠੇਕੇਦਾਰੀ ਸਿਸਟਮ ਦੇ ਅਧੀਨ ਇੱਕ ਦਲਦਲ ਦੇ ਵਿੱਚੋਂ ਸਰਕਾਰਾਂ ਨੇ ਫਸਾਏ ਹੋਏ ਨੇ। ਇਹ ਭਗਵੰਤ ਮਾਨ ਦੀ ਸਰਕਾਰ ਬੜੀ ਵੱਡੀ ਲੋਕਾਂ ਨੂੰ ਇਹਨਾਂ ਨੇ ਇੱਕ ਆਸ ਬਣਾਈ ਸੀਗੀ ਕਿ ਜਿਹੜਾ ਠੇਕੇਦਾਰੀ ਸਿਸਟਮ ਅਸੀਂ ਉਹ ਬੰਦ ਕਰਾਂਗੇ, ਠੀਕ ਹੈ ਜੀ। ਪਰ ਮੈਂ ਕਹਿਣਾ ਚਾਹੂੰਗਾ ਕਿ ਸਰਕਾਰ ਬਿਲਕੁਲ ਫੇਲ ਆ। ਠੇਕੇਦਾਰੀ ਸਿਸਟਮ ਬੰਦ ਤਾਂ ਕੀ ਕਰਨਾ, ਸਾਡੀਆਂ ਤਨਖਾਹਾਂ ਨਹੀਂ ਸਰਕਾਰ ਪਾ ਰਹੀ।
ਹੁਣ ਨਹੀਂ, ਪ੍ਰਾਈਵੇਟ ਬੱਸਾਂ ਬੰਦ ਹੈ ਜਾਂ ਸਰਕਾਰੀ ਵੀ?
ਨਹੀਂ ਜੀ, ਸਾਰੀਆਂ ਗੱਡੀਆਂ ਦੇਖੋ, ਜਦ Bus Stand ਹੀ ਬੰਦ ਹੋ ਗਿਆ ਤਾਂ ਸਾਰਾ ਕੁਝ ਹੀ ਬੰਦ ਆ, ਪ੍ਰਾਈਵੇਟ ਜਿਹੜੀਆਂ।
ਜਿਹੜੇ ਕੁਝ ਯਾਤਰੀ ਉਹ ਖੱਜਲ ਹੋ ਰਹੇ ਨੇ।
ਦੇਖੋ ਜੀ, ਸਾਡੇ ਭੈਣ ਭਰਾ ਨੇ, ਅਸੀਂ ਬੰਦ ਕਰ ਦੋ ਪਹਿਲਾਂ ਮੈਂ ਖੁਦ ਬੋਲਿਆ, ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਆ, ਦੱਸਿਆ ਵੀ ਸਾਡੀ ਮਜਬੂਰੀ ਬਣਾਉਂਦੀ ਆ ਸਰਕਾਰ, ਕਿਉਂਕਿ ਅਸੀਂ ਦੇਖੋ ਜਥੇਬੰਦੀ ਆ, ਕੋਈ ਵੀ ਜਿਹੜਾ ਐਕਸ਼ਨ ਆ ਉਹ ਬਿਨਾਂ ਦੱਸੇ ਨਹੀਂ ਹੁੰਦਾ। ਅਸੀਂ ਪਹਿਲਾਂ ਉਹਨਾਂ ਨੂੰ ਆਪਣਾ ਜਿਹੜਾ ਨੋਟਿਸ ਆ ਉਹ ਦਿੰਨੇ ਆ ਕਿ ਸਾਡੀਆਂ ਆਹ ਮੰਗਾਂ ਨੇ, ਇਹਨਾਂ ਦਾ ਮਸਲਿਆਂ ਦਾ ਹੱਲ ਕੀਤਾ ਜਾਵੇ, ਨਹੀਂ ਇੰਨੀ ਤਰੀਕ ਨੂੰ ਅਸੀਂ ਆਹ ਐਕਸ਼ਨ ਕਰਾਂਗੇ।
ਅੱਜ ਤਾਂ ਕੋਈ ਨੋਟਿਸ ਨਹੀਂ ਸੀਗਾ, ਅੱਜ ਤਾਂ ਅਚਾਨਕ ਜਿਹੜਾ ਫੈਸਲਾ ਲਿਆ ਗਿਆ।
ਅਚਾਨਕ ਇਸ ਕਰਕੇ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੱਲ ਦਾ ਸਾਡਾ ਦਿੱਤਾ ਹੋਇਆ ਸੀਗਾ ਨੋਟਿਸ, ਜੋ ਕੱਲ ਲੰਘ ਚੁੱਕਿਆ, ਠੀਕ ਹੈ ਜੀ। ਪਰ ਇਹਨਾਂ ਨੇ ਕਿਹਾ ਸੀ ਵੀ ਕੱਲ ਸ਼ਾਮ ਤੱਕ ਤਨਖਾਹਾਂ ਪੈ ਜਾਣਗੀਆਂ, ਪਰ ਅੱਜ ਫੇਰ ਸ਼ਾਮ ਹੋ ਚੁੱਕੀ ਆ, 4 ਤੋਂ ਉੱਪਰ ਟਾਈਮ ਹੋ ਗਿਆ, ਤਨਖਾਹਾਂ ਨਹੀਂ ਪਈਆਂ, ਜਿਸ ਕਾਰਨ ਸਾਨੂੰ ਫਿਰ ਉਹ ਆਪਣਾ ਪ੍ਰੋਗਰਾਮ ਸਟੈਂਡ ਕਰਨਾ ਪਿਆ।
ਹੁਣ ਕਿੰਨੇ ਸਮੇਂ ਲਈ ਬੰਦ ਰਹਿਣਗੀਆਂ?
ਜਦ ਤੱਕ ਤਨਖਾਹਾਂ ਨਹੀਂ ਪਾਉਂਦੇ ਜੀ, ਮੁਕੰਮਲ ਬੰਦ ਹੀ ਰਹੂਗਾ।
ਪਿਛਲੀ ਮੀਟਿੰਗ ਤੁਹਾਡੀ ਗੱਲ ਹੋਈ ਸੀ, ਤਨਖਾਹਾਂ ਦੇਣ ਦਾ ਭਰੋਸਾ ਦਿੱਤਾ ਗਿਆ ਤੁਹਾਨੂੰ, ਤੇ ਹੁਣ ਤੁਸੀਂ ਇਸ ਤੋਂ ਬਾਅਦ ਕੀ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਂ ਕਿਸੇ ਨਾਲ ਤਨਖਾਹਾਂ ਦੁਬਾਰਾ ਗੱਲ ਕੀਤੀ?
ਆਹ ਸਾਡੀ ਇਸ ਟਾਈਮ ਜਿਹੜੀ ਜੀਐਮ ਸਾਹਿਬ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਵੀ ਥੋੜੇ ਸਮੇਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਤਨਖਾਹਾਂ ਨੇ ਉਹ ਖਾਤਿਆਂ 'ਚ ਪੈ ਜਾਣਗੀਆਂ।
ਕੱਲਾ Ludhiana ਬੰਦ ਹੈ ਕਿ ਸਾਰਾ?
ਨਹੀਂ ਜੀ, ਸਾਰੇ Punjab ਦੇ ਵਿੱਚ ਹੀ ਆ, ਸਾਰੇ ਡਿਪੂਆਂ ਦੇ ਵਿੱਚ ਹੀ ਤਨਖਾਹਾਂ ਨਹੀਂ ਪਈਆਂ।
ਠੀਕ ਹੈ ਜੀ।
PRTC ਦੇ ਵਿੱਚ ਵੀ ਮੈਂ ਤੁਹਾਨੂੰ ਦੱਸਦਾ ਵੀ 70% ਤਨਖਾਹ ਪਾਈ ਗਈ ਆ ਸਾਡੇ ਮੁਲਾਜ਼ਮਾਂ ਦੀ ਸਿਰਫ।
ਬੱਸਾਂ ਵੀ ਅੰਦਰ ਆ ਰਹੀ, ਕੋਈ ਬੰਦ ਕਰਤੀ ਹੈ?
ਨਹੀਂ ਜੀ, ਬੰਦ ਨੇ ਸਾਰੀਆਂ, ਗੱਡੀ ਕੋਈ ਨਹੀਂ ਆਊਗੀ ਅੰਦਰ।
ਨਾ ਅੰਦਰ ਜਾਊਗੀ ਨਾ ਬਾਹਰ ਜਾਊਗੀ?
ਬਿਲਕੁਲ ਜੀ, ਬੰਦ।